ਏ new Holland, ਏ ਬੱਲੇ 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 ਬੱਲੇ, ਵਾਹ ਓਏ ਗੱਭਰੂ, ਸਵਾਦ ਵਧਿਆ ਪਿਆ, ਜ਼ੋਰ ਲੱਗਿਆ ਪਿਆ। ਢੋਲਾ
ਉਹ ਬੱਲੇ ਫਿਰ ਚੱਲਦਾ ਇਹ ਬੰਦੇ ਦਾ ਅੱਜ ਦੀ ਵੱਡੀ ਮੁਬਾਰਕਬਾਦ ਹੈ ਗੱਗੀ ਬਾਂਸਲਾ, ਸਾਡਾ ਵੀਰ ਟਰੈਕਟਰ ਸਟੰਟ ਤੇ ਟਰੈਕਟਰ ਟੋਚਨਾਂ ਦਾ ਮਾਹਰ ਮੇਰੇ ਵੀਰੋ। ਲਓ ਖੇਡ ਦੇ ਮੈਦਾਨ ਦੀ ਗੱਲ ਕਰੀਏ।
ਪੰਤਾਲੀ ਨੰਬਰ ਤੇ ਪੈਂਹਠ ਨੰਬਰ ਟਰੈਕਟਰ ਜਲਦੀ ਆਵੇ ਬਈ। ਪੰਤਾਲੀ ਨੰਬਰ ਤੇ ਪੈਂਹਠ ਨੰਬਰ, ਇੱਕ ਮਿੰਟ ਦਾ ਸਮਾਂ ਹੈ।
ਸੈਂਟਰ ਲੈ ਲਓ ਭਾਈ, ਸੈਂਟਰ ਲੈ ਲਓ, ਸੈਂਟਰ ਲੈ ਲਓ ਜੀ। ਤਾਲ ਡਿਜੀਟਲ ਸਾਊਂਡ ਕੁੱਲਣੀਆਂ ਵਾਲੇ ਵੀਰ ਦਾ ਧੰਨਵਾਦ ਆ, ਲਾਈਟ ਐਂਡ ਸਾਊਂਡ ਸਰਵਿਸ ਦਾ ਧੰਨਵਾਦ ਆ, ਬੂਟਾ ਮਾਲਾ ਚੌਂਕ ਵਾਲੇ ਦਾ ਧੰਨਵਾਦ ਆ, ਜਿਹਦੇ ਵੱਲੋਂ ਬੈਰੀਕੇਡਿੰਗ ਦੀ ਵੱਡੀ ਜ਼ਿੰਮੇਵਾਰੀ ਦੇ ਨਾਲ ਆਰਟ ਗੈਲਰੀ ਜਿਹੜੀ ਬਿਊਟੀ ਪੁਆਇੰਟ ਸਿਪਲਨ ਦੇ ਵਿੱਚ ਤਿਆਰ ਕੀਤੀ ਹੋਈ ਆਪਾਂ ਤੱਕ ਹੋਏ ਮੇਰੇ ਵੀਰੋ। ਭਾਈ ਬਾਬਾ ਤਾੜੀ ਰੋਕ ਦੇ, ਮਿਊਜ਼ਿਕ ਇੱਕ ਵਾਰੀ ਮਿਊਜ਼ਿਕ ਡਾਊਨ ਕਰ ਦੇ। ਉਹ ਸਿਰੇ ਤੋਂ ਮੋੜ ਕੇ ਲਿਆਉਣ ਵਾਲੀ ਗੱਲ ਕਰਦੀ ਆ। ਝਾੜੀਆਂ ਹੋ ਗਈਆਂ। ਉਹ ਬੱਲੇ ਬੱਲੇ ਬੱਲੇ, ਉਹ ਸਦਕੇ ਜਾਈਏ ਮੰਡੀ ਵਾਲਾ। ਇੱਕ ਪਾਸੇ ਕਹਿੰਦੇ ਅੰਮ੍ਰਿਤ ਮਾਈ ਦੀ ਜੱਗਿਆ, ਹੁਣ ਤਾਂ ਹੱਸ ਪਾ ਥੋੜਾ ਜਿਹਾ। ਤੇ ਕਹਿੰਦੇ ਹਾਸਾ ਤੇਰੇ ਚਿਹਰੇ ਤੇ ਇੱਕ ਵਿਲੱਖਣਤਾ ਬਣਨੀ ਚਾਹੀਦੀ ਆ। ਟਰੈਕਟਰ ਜਿਹਦਾ ਮਰਜ਼ੀ ਹੋਵੇ, ਅੜੇ ਹੋਏ ਮੈਚ ਦੇ ਵਿੱਚ ਜਦੋਂ ਟਰੈਕਟਰ ਕਦੇ ਮੋੜ ਕੇ ਲੈ ਕੇ ਆਉਂਦਾ ਨਾ, ਉਦੋਂ ਵਾਲੀ ਖੁਸ਼ੀ ਜਿਹੜੀ ਦਰਸ਼ਕਾਂ ਨੂੰ ਇਹ ਕਹਿੰਦੇ ਆਲਾ ਦਰਜ ਦਾ ਪ੍ਰਦਰਸ਼ਨ ਦਿੰਦੀ ਆ। ਬਈ ਲਵਲੀ ਸਿਆ, ਹਰਦਾ ਟਰੈਕਟਰ ਥੋੜਾ ਜਿਹਾ ਸ਼ਟਡਾਊਨ ਕਰ ਲਓ ਭਾਈ। ਆਪਾਂ ਹਰਦੇ ਟਰੈਕਟਰ ਦੀ ਤਾੜੀ ਮਾਰ ਲਓ ਜੀ ਇੱਕ ਵਾਰੀ ਜੇ ਮੈਚ ਵਧੀਆ ਲੱਗਿਆ। ਸੱਤੇ।